ਦੁਖ ਹਟਲ ਗੁਰ ਸੇਵੀਐ ਅਹਨਸ ਸਹਜ ਸੁਪਾਈ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਹੋਐ ਸਿਫਤੁ ਖਸਮਨੀ ਨੂਰ ਅਰਸ ਹਾ ਕੁਰਸ ਹਾ ਤਉ ਤਿਠੇ ਸਚੇ ਪਾਤ ਸਹਾ ਮਲ ਜਨਮ ਜਨਮ ਦੀ ਸੁਜਣ ਸਚਾ ਪਾਤ ਸਹਾ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾ ਸਜਣ ਸਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ सतनाम श्री वाहे गुरु साहेब जी सोरठ महला तीजा घर पहला ਤੇ ਤੁਕੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਭਗਤਾ ਦੀ ਸਦਾ ਤੂੰ ਰੱਖਦਾ ਹਰ ਜੀਉ ਤਰ ਤੂੰ ਰੱਖਦਾ ਆਇਆ ਪ੍ਰਹਲਾਦ ਜਨ ਤੁਧ ਰਾਖ ਲੈ ਹਰ ਜੀਓ ਹਰਨਾਖਸ ਮਾਰ ਪਚਾਇਆ ਗੁਰਮੁਖਾਨੋ ਪਰਤੀਤ ਹੈ ਹਰ ਜੀਓ ਮਨ ਮੁਖ ਪਰਮ ਪੁਲਾਇਆ ਭਗਤਾ ਦੀ ਸਦਾ ਤੂੰ ਰਖਦਾ ਹਰ ਜੀਵ ਤੋਰ ਤੂੰ ਰਖਦਾ ਆਇਆ ਰਹਿ ਲਾਦ ਜਨ ਤੁਧ ਰਾਖ ਲੈ ਹਰ ਜੀਓ ਹਰਨਾਖਸ ਮਾਰ ਪਚਾਇਆ ਗੁਰਮੁਖਾਨੋ ਪਰਤੀਤ ਹੈ ਹਰ ਜੀਓ ਮਨ ਮੁਖ ਭਰਮ ਭੁਲਾਇਆ ਹਰ ਜੀ ਇਹ ਤੇਰੀ ਵਡਿਆਈ ਭਗਤਾ ਕੀ ਪੈਜ ਰੱਖ ਤੂੰ ਸੁਆਮੀ ਭਗਤ ਤੇਰੀ ਸਰਣਾਈ ਰਹਾ ਭਗਤਾਨ ਜਮ ਜੋਹੇ ਨਾ ਸਾਕੈ ਕਾਲ ਨਾ ਨੇੜੈ ਜਾਇ ਕੇਵਲ RAM ਨਾਮ ਮਨ ਵਸੇ ਆ ਨਾਮਹਿ ਮੁਕਤ ਪਾਈ ਰਿੱਦ ਸੇਦ ਸਭ ਭਗਤਾ ਚਰਣੀ ਲਾਗੀ ਗੁਰ ਕਾ ਸਹਜ ਸੁਭਾਈ ਮਨ ਮੁਖਾਨੋ ਪਰਤੀਤ ਨ ਆਵੇ ਅੰਤਰ ਲੋਭ ਸਵਾ ਗੁਰਮੁਖ ਹਿਰਦੈ ਸ਼ਬਦ ਨਾ ਭਿਦੇਓ ਹਰ ਨਾਮ ਨ ਲਾਗਾ ਭਾਉ ਕੂੜ ਕਪਟ ਪਾਜ ਲਹਿ ਜਾਸੀ ਮਨ ਮੁਖ ਫੀਕਾ ਅਲਾ ਭਗਤਾ ਵਿੱਚ ਆਪ ਬਰਤਦਾ ਪ੍ਰਭ ਜੀ ਭਗਤੇ ਹੋ ਤੋ ਜਾਤਾ ਮਾਇਆ ਮੋਹ ਸਭ ਲੋਕ ਹੈ ਤੇਰੀ ਤੋ ਏਕੋ ਪੁਰਖ ਵਿਦਾਤਾ ਉਮੰਮਾਰ ਮਨਸਾ ਮਨਹ ਸਮਾਣੀ ਗੁਰ ਕਾ ਸ਼ਬਦ ਪਛਾਤਾ ਅਚੰਤ ਕਾਮ ਕਰਹ ਪ੍ਰਾਪਤਿਨ ਕੇ ਜਿਨ ਹਰਿ ਕਾ ਨਾਮ ਪਿਆਰਾ ਗੋਰਾ ਪ੍ਰਸਾਦ ਸਦਾ ਮਨ ਵਸੇ ਆ ਸਭ ਕਾਜ ਸਵਾਰਨ ਹਾਰਾ ਉਹ ਨ ਕੀ ਰੀਸ ਕਰੇ ਸੋ ਬਿਗੁੱਚ ਜਿਨ ਹਰਿ ਪ੍ਰਭ ਹੈ ਰਖਵਾਰਾ ਬਿਨ ਸਤਗੁਰ ਸੇਵੇ ਕਿਨ ਨਾ ਪਾਇਆ ਮਨ ਮੁਖ ਭੋਕ ਮੋਏ ਬਿਲ ਲਾਈ ਆਵਹ ਜਾਵਹ ਥੋਰ ਨਾ ਪਾਵਹ ਦੁਖ ਮਹ ਦੁਖ ਸਮਾਈ ਗੁਰਮੁਖ ਹੋਵੈ ਸੋਇ ਅਮਰਿਤ ਪੀਵੈ ਸਹਜੇ ਸਾਚ ਸਮਾਈ ਬਿਨ ਸਤਗੁਰ ਸੇਵੇ ਜਨਮ ਨਾ ਛੋੜੈ ਜੇ ਅਨੇਕ ਕਰਮ ਕਰੈ ਅਦਕਾਈ ਵੇਦ ਪੜ੍ਹ ਤਬਾਦ ਬਖਾਣ ਹੈ ਬਿਨ ਹਰ ਪਤ ਗਵਾਈ ਸੱਚਾ ਸਤ ਗੁਰ ਸਾਚੀ ਜਿਸ ਬਾਣੀ ਭਜ ਛੂਟ ਹੈ ਗੁਰ ਸਰਣਾਇ ਜਿਨ ਹਰ ਮਨ ਵਸਿਆ ਸੇ ਦਰਸਾਚੇ ਦਰਸਾਚ ਸਚਿਆਰਾ ਓ ਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨ ਮੀਟਣਹਾਰਾ ਨਾਨਕ ਤਿਨ ਕ ਸਦ ਬਲਿਹਾਰ ਜਿਨ ਹਰਿ ਰਾਖਿਆ ਔਰ ਧਾਰਾ ਜਿਨ ਹਰਿ ਮਨ ਵਸਿਆ ਸੇ ਦਰਸਾਚੇ ਦਰਸਾਚ ਸਚਿਆਰਾ ਉਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨ ਮੀਟਣਹਾਰਾ ਨਾਨਕ ਤਿਨ ਕ ਸਦ ਬਲਿਹਾਰ ਜਿਨ ਹਰਿ ਰਾਖਿਆ ਔਰ ਧਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਿ ਮਹੱਲਾ ਤੀਜਾ ਕਰ ਪਹਿਲਾ ਤੇ ਤੁਕੀ ਇਕ ਓ ਅੰਕਾਰ ਸਤਗੁਰ ਪ੍ਰਸਾਦ ਭਗਤਾ ਦੀ ਸਦਾ ਤੂੰ ਰੱਖਦਾ ਹਰ ਜੀਉ ਧੁਰ ਤੂੰ ਰੱਖਦਾ ਆਇਆ ਪ੍ਰਹਿਲਾਦ ਜਨ ਤੁਧ ਰੱਖ ਲੇ ਹਰ ਜੀਉ ਹਰਨਾਕ ਸਮਾਰ ਪਚਾਇਆ ਗੁਰਮੁਖਾ ਨੂੰ ਪਰਤੀਤ ਹੈ ਹਰ ਜੀਉ ਮਨ ਮੁਖ ਪਰਮ ਪੁਲਾਇਆ